ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਜੁਰਮਾਨਾ ਮਾਫੀ ਵਾਸਤੇ ਬੇਨਤੀ ਪੱਤਰ ਲਿਖਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੇਵਾ ਵਿਖੇ ਮਾਨਯੋਗ ਪ੍ਰਿੰਸੀਪਲ ਸਾਹਿਬ, ਜੈਨ ਮਾਡਲ ਸਕੂਲ, ਜਲੰਧਰ। ਵਿਸ਼ਾ: ਜੁਰਮਾਨਾ ਮੁਆਫ਼ੀ ਲਈ। ਸ਼੍ਰੀਮਾਨ ਜੀ, ਬੇਨਤੀ ਇਹ ਹੈ ਕਿ ਮੈਂ ਆਪ ਦੇ ਸਕੂਲ ਵਿੱਚ ਸੱਤਵੀਂ ਜਮਾਤ ਦੀ ਵਿਦਿਆਰਥੀ ਹਾਂ। ਕੱਲ੍ਹ ਘਰ ਮਹਿਮਾਨ ਆਉਣ ਕਰਕੇ ਸਕੂਲ ਆਉਣ ਵਿੱਚ ਮੈਨੂੰ ਦੇਰ ਹੋ ਗਈ। ਇਸ ਕਰਕੇ ਮੇਰੀ ਅਧਿਆਪਿਕਾ ਨੇ ਗੈਰ ਹਾਜ਼ਰੀ ਲਾ ਕੇ ਅਤੇ ਮੈਨੂੰ ਸਕੂਲ ਨਾਲ ਦੇਰ ਵਿੱਚ ਆਉਣ ਦੇ ਕਰਕੇ 10 ਰੁਪਏ ਸਪੈਸ਼ਲ ਜੁਰਮਾਨਾ ਕੀਤਾ ਹੈ। ਆਪ ਅੱਗੇ ਬੇਨਤੀ ਇਹ ਹੈ ਕਿ ਮੇਰਾ ਜੁਰਮਾਨਾ ਮਾਫ਼ ਕਰਨ ਦੀ ਕਿਰਪਾਲਤਾ ਕੀਤੀ ਜਾਵੇ। ਮੈਂ ਅੱਗੇ ਤੋਂ ਸਮੇਂ 'ਤੇ ਸਕੂਲ ਸਮੇਂ 'ਤੇ ਸਿਰ ਆਉਣ ਦਾ ਵਚਨ ਦਿੰਦੀ ਹਾਂ ਜਾਂ ਫਿਰ ਦਿੰਦਾ ਹਾਂ। ਆਪ ਦੀ ਬੜੀ ਮਿਹਰਬਾਨੀ ਹੋਵੇਗੀ। ਧੰਨਵਾਦ। ਆਪ ਜੀ ਦਾ ਆਗਿਆਕਾਰੀ ਵਿਦਿਆਰਥੀ ਸੰਜੇ ਕੁਮਾਰ, ਜਮਾਤ ਸੱਤਵੀਂ, ਰੋਲ ਨੰਬਰ ਲਿਖ ਦੇਣਾ ਹੈ, ਮਿਤੀ ਲਿਖ ਦੇਣੀ ਹੈ। ਤਾਂ ਬੱਚਿਓ, ਇਹ ਸੀ ਜੁਰਮਾਨਾ ਮੁਆਫ਼ੀ ਲਈ ਅਰਜ਼ੀ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।